ਬੋਲੋ ਬੋਲਿਆ ਪੜਦੇ ਜਾਂ ਜੱਦੀ ਜੋਣਾ 2024 ਹੁਣ ਆਪਾਂ ਕਿੱਦੇ ਕਿੱਥੇ ਖੜਚੋ ਸਾਰੇ ਕੋਈ ਸੰਬੰਧੀ ਜ਼ਰੂਰੀ ਮਟੀਰੀਅਲ ਰੱਖਿਆ ਹੋਣ ਚਾਹਣ ਕੋਈ ਬਾਹਰੀ ਵਿਅਕਤੀਆਂ ਦਫਤਰੀ ਸਟਾਫ ਅੰਦਰ ਦਾਖਲ ਨਾ ਹੋਣਾ ਬੋਲੋ ਬੋਲੋ ਬੈਠੇ ਹੈ એ સાબુ એ સાબુ નું અચ્છા ભાઈ ના બારલે મેનાજી ઇથે પ્રગટ જાન ના નહીં જાન ના જબર જાવ જાવ હા ભાઈ હા જાન દો જાન દો જાન દો જાન દો પ્રદાન મતલબ કી આ કુંડા ગરદી દેખો જી એક મિનિટ એક મિનિટ એક મિનિટ ફટ જાવ બંદે તો આડે હાલ પે ના મે તને જાન દે ચન હા એક મિનિટ ਤੂੰ ਦਾ ਰੱਖ ਕੇ ਅੰਦਰ ਕਿਉਂ ਬੈਠੇ ਸੀ ਭਾਈ ਉਹ ਤੁਸੀਂ ਆਪਣੇ ਰੱਖੋ ਚਲੋ ਜਾਨੂੰ ਦੋ ਠੀਕ ਹੈ ਜੀ ਇਹ ਗੱਲ ਤਾਂ ਉਹ ਜਾਬਰ ਜੀ ਲੈ ਗਿਆ ਲੱਗਦੀ ਤੁਸੀਂ ਚਲੋ ਚਲ ਆਂ ਹੱਬੇ ਉਹਦਾ ਤੋਂ ਲਾ ਕੇ ਬਿਠਾਇਆ ਯਾਰ ਅੰਦਰ ਇਹਨੂੰ 1 ਮਿੰਟ ਪਹਿਨੜੇ ਮੋਰੀ ਗਈ 1 2 ਘੰਟਾ ਹੋ ਗਿਆ ਮੈਂ ਤਾਂ ਤੱਕ ਚੱਲ ਕੇ ਆਇਆ ਮੈਂ ਬਾਈ ਜੀ ਨੂੰ ਕਹਿੰਦਾ ਇੱਕ ਮਿੰਟ ਖੁੱਲ੍ਹੇ ਹੋਣਾ ਲੱਗਦੀ ਆ ਤੁਹਾਡੇ ਬਾਹਰ ਲਿਕੇ ਲਾਇਆ ਹੋਇਆ ਤੁਸੀਂ ਆਪ ਦਾ ਕੰਮ ਕਰੀ ਜਾਂਦੇ ਅਸੀਂ ਉਸ ਤੋਂ ਤੁਸੜਕਾ ਕੇ ਆ ਕੇ ਤੁਹਾਨੂੰ ਅਸੀਂ ਰੋਕ ਹੁੰਦਾ ਤਾਂ ਨਹੀਂ ਨਾ ਲਾਇਆ ਮੈਂ ਜੇ ਸੁਣਦੇ ਤੁਸੀਂ ਕਹੋਗੇ ਦੋ ਮਿੰਟ ਦੇ ਵਿੱਚ ਰੋਕਣਾ ਤੇ ਵੀ ਗੱਲ ਕਰਨੀ ਤੇ ਲਾਇਆ ਤਾਂ ਕੁੰਡੇ ਤਾਂ ਨਹੀਂ ਆਉਣੀ ਹੋਰ ਬੰਦੇ ਨਾਲ ਨਹੀਂ ਤੁਸੀਂ ਇਹ ਵੇਖੋ ਜੀ ਬਾਹਰ ਬੰਦੇ ਆ ਗਏ ਤੁਸੀਂ ਇਹ ਵੇਖੋ ਬਾਹਰ ਨੋਟਿਸ ਲਾਇਆ ਕਿ ਪੰਚਾਇਤੀ ਚੋਣਾਂ ਸੰਬੰਧੀ ਇੱਥੇ ਜ਼ਰੂਰੀ ਕੰਮ ਚੱਲ ਰਿਹਾ ਹੈ ਤੇ ਕੋਈ ਬਾਹਰੀ ਵਿਅਕਤੀ ਆਫਿਸ ਸਟਾਫ ਵੀ ਅੰਦਰ ਨਾ ਆਵੇ ਤੇ ਸਾਡੇ ਪ੍ਰੀਤਕੋਟ ਦੇ ਐਮ ਐਲ ਏ ਸਾਹਿਬ ਦਾ ਪੀ ਏ ਕੀ ਨਾਮ ਦਾ ਚੱਕੀ ਨਹੀਂ ਜੀ ਇਹ ਕੌਣ ਸੀ ਪਤਾ ਨਹੀਂ ਕਿ ਕੌਣ ਸੀ ਇਹ ਬੰਦਾ ਮੇਡਾਂ ਤੇ ਸਵਾ ਰਹੇ ਯਾਰ ਤੇਰੇ ਕੋਲ ਅੰਦਰ ਬੈਠ ਕੁੰਡੀ ਲਾ ਕੇ ਹਰ ਇੱਕ ਪਿੰਡ ਨਾਲ ਮਿਲਦੇ ਆ ਆ ਆਦਮੀ ਪਾਰਟੀ ਪੰਜ ਸਾਲ ਦੀ ਸਰਵੰਚ ਹੈ ਆ ਸਾਡੇ ਦੀ ਕੁੰਡੀ ਲਾ ਕੇ ਮਿਲਿਆ ਨਹੀਂ ਦਫਤਰ ਚ ਵੀ ਤੁਸੀਂ ਆ ਮੈਂ ਪਾਰਟੀ ਨਾਲ ਹੀ ਬੰਦਿਆਂ ਨੂੰ ਵਿੱਚ ਬਿਠਾਈ ਬੈਠੇ ਹੋ ਯਾਰ ਇੱਥੇ ਇਹ ਕਿੱਥੋਂ ਦਾ ਤਰੀਕਾ ਹੈ ਵੀ ਤੇ ਮਾਰਕੀਟ ਤੁਸੀਂ ਨਹੀਂ ਸਾਡੇ ਨਾਲ ਗੇਮ ਬਣਾਣੇ ਉਮਾਰਿਆ ਰਾਜੀ ਰਮਨਦੀਪ ਜੀ ਰਮਨਦੀਪ ਕੋਈ ਹੈ ਨਾ ਦੱਸ ਦੇ ਕਿ ਕੋਈ ਨਾ ਕੋਈ ਬਿੰਦਲਾਤ ਲੈਣ ਨੂੰ ਕੋਈ ਨਾ ਕੋਈ ਦੱਸ ਦੇ ਕੌਣ ਹੈ ਤੁਹਾਨੂੰ ਪਤਾ ਚਲੂਗਾ ਮੈਂ ਮਾਰਕੀਟ ਕਮੇਟੀ ਦਾ ਚੇਅਰਮੈਨ ਸਾਦਤ ਦਾ ਇੱਕ ਮਿੰਟ ਪਹਿਲਾਂ ਦੋ 회ਟ ਨੂੰ ਮਾਰਕੀਟ ਕਮੇਟੀ ਸਾਦਤ ਦਾ ਚੇਅਰਮੈਨ ਅੰਦਰ ਪਠਾਇਆ ਹੋਇਆ ਹੈ ਕੁੰਡੀਆਂ ਲਾਈਆਂ ਆਈਆਂ ਅਤਰਾਜ ਲੋਕਾਂ ਦੇ ਡਿਸਾਈਡ ਕਰ ਰਹੇ ਹੈ ਸਰ ਨੂੰ ਕੋਈ ਸਰ ਕੋਲ ਵੇਖੋ ਕੋਈ ਜਾ ਜਾ ਦੇ ਦੋ ਆ ਕਾਗਜ਼ ਕੀ ਹੈ ਇਹਾਰੇ ਅਜਿੰਤਾ ਦੇ ਆਰਡਰ ਹੈ ਮੇਰੇ ਕੋਲ ਕੋਈ ਦਰਾਜ ਦੇ ਕਾਗਜ਼ ਹੈ ਇਹ ਇਲੈਕਸ਼ਨ ਰਿਲੇਟਡ ਹੈ ਨੈਸ਼ਨਲ ਰਿਲੇਟਡ ਕੋਈ ਦਰਾਜ ਦੇ ਦਸਤਾਵੇਜ਼ ਮੈਂ ਤੈਨੂੰ ਦੱਸਾਂ ਤੇਰੀ ਸ਼ਿਕਾਇਤ ਕਈ ਹੋਈ ਹੈ ਇਲੈਕਸ਼ਨ ਕਮਿਸ਼ਨ ਕੋਲੇ ਭਾਈ ਨੇ ਠੀਕ ਹੈ ਮੇਰੀ ਤੈਨੂੰ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਦੀ ਤਾਂ ਬਦਲੀ ਹੋਊਗੀ ਜੇ ਸਹੀ ਕੰਮ ਕਰਨ ਤੇ ਵੀ ਤੇਰੀ ਬਦਲੀ ਹੁੰਦੀ ਹੈ ਤੈਨੂੰ ਲੋਕ ਛਲਾਉਣਗੇ ਸ਼ਰਾਹਾ ਕਰਨਗੇ ਨੌਕਰੀ ਬੜੀ ਔਖੀ ਮਿਲਦੀ ਹੈ ਜਿਹਦੇ ਤੇ ਤੱਕ ਤਰੋਗੇ ਉਹ ਹਾਈ ਕੋਰਟ ਜਾਊਗਾ ਹਾਈ ਕੋਰਟ ਜਾਓ ਤੇ ਮੇਰੇ ਅਰਦਾ ਜਵਾਬ ਲਾ ਕੇ ਪਾਸੇ ਹੋ ਜਾਂਦਾ ਹੁੰਦਾ ਉਹ ਤੁੱਤਣਾ ਤੈਨੂੰ ਪੈਣਾ ਤੂੰ ਨਾ ਕਰੋ ਇਹ ਜੇ ਕੰਮ ਨਹੀਂ ਭਾਈ ਜਮਾ ਦਿੱਖਦਾ ਕਿੰਨਾ ਸੈਂਟ ਵੱਡੀ ਕੁੰਡਾ ਨਾ ਕੀ ਯਾਰ ਤੁਸੀਂ ਚੇਅਰਮੈਨ ਨੂੰ ਅੰਦਰ ਭਾਈ ਬੈਠੇ ਹੋ ਰੋ ਪਾੜਾ ਬਾਹਰ ਤਰਾਦਰਾ ਕਰੀ ਜਾਂਦੇ ਕਿਜੋਂ ਦਾ ਅਸੂਲ ਹੈ ਯਾਰ ਫਿਰ ਮੈਨੂੰ ਦੱਸ ਇਸ ਕਰ 70 ਲੋਕਾਂ ਦਾ ਚੇਅਰਮੈਨ ਦਾ ਵੀਡੀਓ ਦਫਤਰ ਪ੍ਰੀਸ ਕੋਟ ਅਸੀਂ ਖੜੇ ਹਾਲਾਤ ਅੱਜ ਤੁਸੀਂ ਦੇਖੋ ਕਹਿਣੀ ਤੇ ਕਤਨੀ ਦਾ ਫਰਕ ਮੈਂ ਦੱਸ ਰਿਹਾ ਪੈਣਾ ਮੁੱਖ ਮੰਤਰੀ ਸਾਹਿਬ ਆਪਦੇ ਪਿੰਟ ਜਾਂਦੇ ਐ ਸਪੈਸ਼ਲ ਤੇ ਲੋਕਾਂ ਨੂੰ ਜਾ ਕੇ ਕਹਿੰਦੇ ਕਿ ਸਰਬਸੰਮਤੀ ਕਰੋ ਮੈਂ ਸਰਬਸੰਮਤੀਆਂ ਕਰਾਉਣਾ ਚਾਹਣਾ ਐ ਇੱਥੇ ਹਾਲਾਤ ਇਹ ਬਣੇ ਪਏ ਐ ਕਿ ਕਾਗਜ਼ ਰਿਜੈਕਸ਼ਨ ਤੇ ਜ਼ੋਰ ਲੱਗਿਆ ਪਿਆ ਫਿਰ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਐ ਜਾਂ ਮੁੱਖ ਮੰਤਰੀ ਸਾਹਿਬ ਤੇ ਜਿਹੜੇ ਹਦਾਇਤ ਐ ਉਹ ਫੋਲੋ ਨਹੀਂ ਕਰਦੇ ਜਾਂ ਮੁੱਖ ਮੰਤਰੀ ਸਾਹਿਬ ਦਾ ਨਾਸ ਕਰਨਾਸਤੀ ਕਰ ਰਹੇ ਐ ਐਮਐਲਏ ਸਾਹਿਬ ਦੇ ਪਿੰਡ ਦੇ ਕੈਂਡੀਡੇਟਾਂ ਤੇ ਜ਼ੋਰ ਲਗਿਆ ਹੋਇਆ ਜਿਹੜੇ ਆਪੋਜੀਸ਼ਨ ਦੇ ਖੜੇ ਆ ਉਹਨਾਂ ਦੇ ਕਾਗਜ਼ ਰਿਜੈਕਟ ਕਰ ਦਿੱਤੇ ਆ ਸਾਡਾ ਗੁਰਕਮਲ ਸਿੰਘ ਸਾਡਾ ਛੋਟਾ ਵੀਰ ਇਹ ਲੜ ਰਿਹਾ ਮਾਈ ਗੋਦੜੀ ਸਾਹਿਬ ਪੰਚਾਇਤ ਤੋਂ ਜਿੱਥੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦੇ ਪਿਤਾ ਜੀ ਲੜ ਰਹੇ ਆ ਇਹਨਾਂ ਤੇ ਓਬਜੈਕਸ਼ਨਾਂ ਲਾਈਆਂ ਗਈਆਂ ਕੈਨਸਲ ਕਰਨ ਨੂੰ ਓਬਜੈਕਸ਼ਨ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਐਨਓਸੀਜ਼ ਨਾਲ ਲੱਗੀਆਂ ਵੀ ਆ ਸਾਰੀ ਫਾਈਲ ਤੇ ਤੇ ਉਹ ਹੁਣ ਸੈਕਟਰੀ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੂੰ ਇਹ ਕਹਿ ਮੈਂ ਐਨਓਸੀ ਗਲਤ ਦਿੱਤੀ ਸੀ ਦੁਬਾਰਾ ਐਨਓਸ ਲਿਖ ਕੇ ਦੇ ਕਿ ਇਹ ਡਿਫਾਲਟਰ ਕੱਲ ਐਨਓਸੀ ਦੇ ਕੇ ਹਟਿਆ ਅੱਜ ਉਹਨੂੰ ਚੇਂਜ ਕਰਾਉਣਾ ਚਾਹੁੰਦੇ ਆ ਹਰ ਤਰ੍ਹਾਂ ਦਾ ਹੀਲਾ ਵਰਤਿਆ ਜਾ ਰਿਹਾ ਲੋਕਾਂ ਦੇ ਕਾਗਜ਼ ਰਿਜੈਕਟ ਕਰਾਉਨ ਨੂੰ ਮੈਂ ਪੁੱਛ ਕੇ ਆਇਆ ਵੀਡੀਓ ਸਾਹਿਬ ਨੂੰ ਸਵੇਰ ਤੱਕ 70 ਪਿੰਡਾਂ ਤੋਂ ਉੱਪਰ ਆਬਜੈਕਸ਼ਨ ਆ ਚੁੱਕੀਆਂ ਸੀ 118 ਪਿੰਡਿਆ 115 ਪਿੰਡ ਛੇ ਦੇ ਸਾਰੇ ਬਲਾਕ ਚ ਹੈ ਸਾਡੇ ਕੁਝ ਸਾਡੇ ਪਿੰਡਾਂ ਕੁਝ ਪੂਰੇ ਹਲਕੇ ਦੇ ਪਿੰਡਾਂ ਤੇ ਆਬਜੈਕਸ਼ਨਾਂ ਲਾਈਆਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈ ਮੈਂ ਤਾਂ ਬੇਨਤੀ ਕਰਦਾ ਸਭ ਨੂੰ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਕਾਹਦੇ ਪਿੱਛੇ ਰਿਜੈਕਸ਼ਨਾਂ ਦੇ ਚੱਕਰਾਂ 'ਚ ਪਏ ਹੋ ਮੈਂ ਤਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ ਦੂਜੀ ਪਾਰਟੀਦਿਆਂ ਨੂੰ ਰੂਲਿੰਗ ਪਾਰਟੀ ਦੇ ਲੀਡਰ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅੱਜ 4 ਵੋਟਾਂ ਲੈ ਕੇ ਖੁਦ ਸਰਪੰਚ ਨਹੀਂ ਬਣ ਸਕਦਾ ਮੇਰੇ ਵੀਰ ਉਹ ਤੈਨੂੰ ਕਿੱਥੋਂ ਪਵਾ ਦੂਗਾ ਕੱਲ ਨੂੰ ਲੜਨ ਦਿਓ ਸਭ ਨੂੰ ਯਾਰ ਫ੍ਰੀ ਐਂਡ ਫੇਅਰ ਚ ਹੋਣ ਹੋਵੇ ਡੈਮੋਕ੍ਰੇਸੀ ਦੇ ਵਿੱਚ ਜਿਹਦੇ ਨਾਲ ਲੋਕ ਹੈਗੇ ਆ ਉਹ ਬਣ ਜਾਊਗਾ ਹੁਣ ਤੁਸੀਂ ਦੇਖਿਆ ਕਿਵੇਂ ਕੁੰਡੇ ਅੰਦਰ ਲੱਗੇ ਵੇ ਸੋ ਮੈਂ ਇਹੀ ਬੇਨਤੀ ਕਰਦਾ ਸਾਰੇ ਅਫਸਰ ਸਹਿਬਾਨਾਂ ਨੂੰ ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਕੀ ਇਲੈਕਸ਼ਨ ਹੈ ਇਲੈਕਸ਼ਨ ਨੂੰ ਇਲੈਕਸ਼ਨ ਤਾਂ ਲੜਨੀਏ ਫ੍ਰੀ ਐਂਡ ਫੇਅਰ ਹਰ ਬੰਦੇ ਨੂੰ ਲੜਨ ਦਾ ਮੌਕਾ ਦਿੱਤਾ ਜਾਵੇ ਇਸ ਦਫ਼ਤਰ ਦੀਆਂ ਬੜੀਆਂ ਸ਼ਿਕਾਇਤਾਂ ਸਾਡੇ ਕੋਲ ਆਈਆਂ ਹਨ ਕੋਸ਼ ਇਲੈਕਸ਼ਨ ਕਮਿਸ਼ਨ ਕੋਲੇ ਆਲਰੇਡੀ ਜਾ ਚੁੱਕੀਆਂ ਬਾਈ ਨੇਮ ਉਸ ਅਸੀਂ ਹਾਈ ਕੋਰਟ ਦੇ ਵਿੱਚ ਕੇਸਿਸ ਲੈ ਕੇ ਗਏ ਜਿਦੇ ਚ ਹਾਈ ਕੋਰਟ ਨੇ ਮਾਨਯੋਗ ਹਾਈ ਕੋਰਟ ਨੇ ਕੱਲ ਆਰਡਰ ਕਰਕੇ ਡਾਇਰੈਕਸ਼ਨ ਦਿੱਤੀ ਹੈ ਕਿ ਸਾਰੇ ਇਲੈਕਟੋਰਲ ਪ੍ਰੋਸੈਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ ਚਾਹੇ ਉਹ ਨਾਮੀਨੇਸ਼ਨ ਹੈ ਚਾਹੇ ਸਕਰੂਟੀ ਹੈ ਚਾਹੇ ਪੋਲਿੰਗ ਹੈ ਚਾਹੇ ਕਾਊਂਟਿੰਗ ਹੈ ਅੱਜ ਹਾਈ ਕੋਰਟ ਦੇ ਆਰਡਰਾਂ ਦੀ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਕਿਸੇ ਸੈਂਟਰ ਦੇ ਵਿੱਚ ਵੀਡੀਓਗ੍ਰਾਫੀ ਨਹੀਂ ਹੈ ਵੀਡੀਓ ਆਫਿਸ ਦੇ ਵਿੱਚ ਕਾਗਜ਼ਾਂ ਦੀ ਸਕਰੂਟੀ ਹੋ ਰਹੀ ਹੈ ਰਿਪੋਰਟਾਂ ਜਾ ਰਹੀਆਂ ਇੱਥੇ ਕੋਈ ਵੀਡੀਓਗ੍ਰਾਫੀ ਨਹੀਂ ਹੈ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਸੀ ਮੈਂ ਵੀਡੀਓ ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਜੋ ਸਾਰਿਆਂ ਦੇ ਵਿਰੁੱਧ ਜੇ ਗਲਤ ਕੰਮ ਕਰਨਗੇ ਸਭ ਦੇ ਵਿਰੁੱਧ ਅਸੀਂ ਕੰਟੈਂਪਟ ਦੇ ਵਿੱਚ ਜਾਵਾਂ ਅੱਜ ਕਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਜਿਹੜਾ ਇੱਥੇ ਫੜਿਆ ਕੇ ਅੰਦਰ ਬੈਠਾ ਯਾਰ ਸਾਰੇ ਹੀ ਬੈਠੇ ਆ ਹੁਣ ਤੁਸੀਂ ਮੌਕੇ ਤੇ ਆਗੇ ਤਾਂ ਇਹਨਾਂ ਦੇ ਮੈਨੂੰ ਦੱਸਿਆ ਜਾਂਦਾ ਕਿ ਉਹ ਮਾਰਕੀਟ ਕਮੇਟੀ ਸਾਦਰ ਤੇ ਚੇਅਰਮੈਨ ਸੀ ਜਿਹੜੇ ਅੰਦਰ ਬੈਠੇ ਸੀ ਤੇ ਸੁਪਰਡੈਂਟ ਜਿਹੜਾ ਇਲੈਕਸ਼ਨ ਵਰਕ ਨਾਲ ਰਿਲੇਟਡ ਹੈ ਉਹਦੇ ਡਾਕਟਰ ਦੀ ਕੁੰਡੀ ਅੰਦਰੋਂ ਲੱਗੀ ਹੋਈ ਸੀ ਸੋ ਦੇਖੋ ਇੰਨਾ ਦੰਨਾ ਨਾਲ ਲੋਕਾਂ ਦੇ ਵਿੱਚ ਇੱਕ ਮਾੜਾ ਅਸਰ ਵੀ ਜਾਂਦਾ ਹੈ ਤੇ ਇੱਕ ਮਾੜਾ ਇਮਪ੍ਰੈਸ਼ਨ ਵੀ ਜਾਂਦਾ ਹੈ ਮੈਨੂੰ ਸੋ ਇਸ ਕਰਕੇ ਬੇਨਤੀ ਹੈ ਕਿ ਫ੍ਰੀ ਐਂਡ ਫੇਅਰ ਮੈਂ ਸਾਰੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਕਿਸੇ ਦੇ ਪ੍ਰੈਸ਼ਰ ਚ ਆਉਣ ਦੀ ਲੋਟ ਨਹੀਂ ਇੱਕ ਫ੍ਰੀ ਐਂਡ ਫੇਅਰ ਇਮਪਾਰਸ਼ਲ ਤਰੀਕੇ ਨਾਲ ਇਹ ਚੋਣ ਕਰਾਈ ਜਾਵੇ ਤਾਂ ਕਿ ਜਿਹੜਾ ਡਿਸਰਵਿੰਗ ਬੰਦਾ ਹੈ ਜਿਹਨੂੰ ਲੋਕ ਚਾਹੁੰਦੇ ਹੈ ਉਹ ਜਿੱਤ ਕੇ ਸਾਹਮਣੇ ਆਉਣ ਤੇ ਲੋਕਾਂ ਦੀ ਸੇਵਾ ਕਰੇ